ਤਿਆਰੀ ਕਰ ਰਹੇ ਹੋ ਜੀ ਲੰਗਰ ਦੀ?
ਹਾਂ ਜੀ, ਹਾਂ, ਤਿਆਰੀ ਕਰ ਰਹੇ ਹਾਂ ਜੀ।
ਅੱਛਾ, ਪੱਕਾ ਹੀ ਮੋਰਚਾ ਲਾਉਣਾ ਜੀ?
ਪੱਕਾ ਮੋਰਚਾ ਲਾਵਾਂਗੇ ਜੀ, ਪੱਕਾ।
ਸਾਡਾ ਸਮਾਨ ਚੋਰੀ ਹੋਇਆ ਜਿੰਨਾ ਨਾ, ਸਭ ਕਢਾ ਕੇ ਹਟਾਂਗੇ।
ਹਾਂਜੀ,
ਜਿਹੜੇ ਦੋ ਨੰਬਰ ਦਾ ਕੰਮ ਕਰਦੇ ਨੇ, ਸਭ ਬੰਦ ਕਰਾ ਕੇ ਛੱਡਾਂਗੇ।
ਧਰਨਾ ਲੱਗਿਆ ਜਿੱਥੇ ਖਨੌਰੀ ਸ਼ੰਭੂ ਤੇ ਉਹ ਸਾਰਾ ਸਮਾਨ ਜੀ ਇਦਾਂ ਤਾਂ ਹੁਣ ਕਢਾਉਣਾ ਜੀ ਅਸੀਂ ਨੇ।
ਖਨੌਰੀ ਸ਼ੰਭੂ, ਅੱਛਾ।
ਹਾਂਜੀ।
ਉਹ ਤਾਂ ਕਰਕੇ ਧਰਨਾ ਲਗਾਇਆ ਗਿਆ ਜੀ?
ਤਾਂ ਕਰਕੇ ਧਰਨਾ ਲੱਗ ਰਿਹਾ ਜੀ।
ਜਾਣੀ ਅਸੀਂ ਕਹਿ ਸਕਦੇ ਹਾਂ ਵੀ 3 ਕਰੋੜ 77 ਲੱਖ 848 ਰੁਪਈਆਂ ਦਾ ਜਿਹੜਾ ਸਾਡਾ ਸਮਾਨ ਹੈ ਉਹ ਚੋਰੀ ਕੀਤਾ ਗਿਆ ਸ਼ੰਭੂ ਤੋਂ। ਜਾਣੀ ਹੁਣ ਉਹ ਪੰਕਜ ਪੱਪੂ ਨੂੰ ਸਾਰਾ ਪਤਾ ਹੈ ਵੀ ਬਾਕੀ ਸਮਾਨ ਕਿੱਥੇ ਹੈ, ਕਿਹਦੇ ਲਵੇ ਹੈ।
ਇਹ ਤਾਂ ਜਿੱਦੇ ਪੱਪੂ ਪੰਕਜ ਨੂੰ ਪਰਚਾ ਕਰਕੇ ਅੰਦਰ ਕਰ ਦੇਣਗੇ ਤਾਂ ਤੁਰ ਜਾਂਗੇ, ਨਹੀਂ ਇੱਥੇ ਬੈਠੇ ਹਾਂ।
ਹਾਂ, ਉਹ ਕਹਿੰਦੇ ਜੀ ਪਰਚਾ ਤਾਂ ਕਰਤਾ।
ਪਰਚਾ ਕਰਿਆ ਨਹੀਂ ਜੀ, ਪਰਚਾ ਹਜੇ ਰਹਿੰਦਾ ਹੈ।
ਹਾਂ, ਉਹ ਕਹਿੰਦੇ ਜੀ ਜ਼ਮਾਨਤ ਲੈ ਗਿਆ ਉਹ।
ਜ਼ਮਾਨਤ ਲੈ ਕੇ ਪਰਚੇ ਹਜੇ ਸਾਡੇ ਲਈ ਹੋਰ ਬਹੁਤ ਨੇ।
ਅੱਛਾ ਜੀ, ਹੋਰ ਕਰਾਉਣਾ।
ਪਰਚੇ ਕਰਵਾਉਣੇ ਨੇ ਅਸੀਂ ਸਮਾਨ ਦਾ। ਇਹਦੇ ਵਿੱਚ ਬੰਦੇ ਕਈ ਨਿਕਲਣਗੇ, ਝਾੜੂ ਪਾਰਟੀ ਦੇ ਕਈ ਵਰਕਰ ਇਹਦੇ ਵਿੱਚ ਆਉਣੇ ਨੇਗੇ।
ਜਿਹੜਾ ਤੁਸੀਂ ਕਹਿੰਦੇ ਸੀ ਵੀ ਲੋਕ ਡਰ ਜਾਂਦੇ ਆ, ਪ੍ਰਸ਼ਾਸਨ ਡਰਦਾ ਹੋਊਗਾ, ਪੁਲਿਸ ਪ੍ਰਸ਼ਾਸਨ ਹੈ, ਸਿਵਲ ਪ੍ਰਸ਼ਾਸਨ ਹੈ, ਜਿਹੜੇ ਨਿੱਤ ਦਿਹਾੜੇ ਸਾਡੀਆਂ ਜੇਬਾਂ ਕੱਟਦੇ ਆ, ਰਿਸ਼ਵਤਾਂ ਲੈਂਦੇ ਆ, ਇਹ ਡਰਦੇ ਹੋਣੇ। ਕਿਸਾਨ ਕਦੇ ਨਹੀਂ ਡਰਦੇ, ਨਾ ਇਹ ਹੋਇਆ। ਸਾਨੂੰ ਜੇਲ੍ਹਾਂ 'ਚ ਤੁੰਨ ਕੇ ਦੇਖ ਲਿਆ, ਸਾਡੇ ਤੇ ਜ਼ਬਰ ਕਰਕੇ ਦੇਖ ਲਿਆ, ਅਸੀਂ ਫੇਰ ਵੀ ਲਲਕਾਰੇ ਮਾਰਦੇ ਹਾਂ, ਹੁਣ ਵੀ ਮਾਰਾਂਗੇ।
ਉਹਦੇ ਅੰਦਰੋਂ ਬਰਾਮਦਗੀ ਹੁੰਦੀ ਆ ਸਮਾਨ ਦੀ। 4 ਤਰੀਕ ਨੂੰ ਬੰਦਾ ਜ਼ਮਾਨਤ ਲੈਂਦਾ, 12 ਦਿਨ ਇਹਨਾਂ ਦੀ ਸ਼ਹਿ ਦੇ ਹੇਠਾਂ ਉਹ ਇੱਥੇ ਫਿਰਦਾ ਰਿਹਾ ਬੰਦਾ।
ਪ੍ਰਸ਼ਾਸਨ ਦੀ ਸਹਿ ਸੀ?
ਬਿਲਕੁਲ ਜੀ, ਇਹਨਾਂ ਦੀ ਸ਼ਹਿ ਦੇ ਨਾਲੇ ਹੋਇਆ, ਕੋਈ ਗ੍ਰਿਫਤਾਰੀ ਨਹੀਂ ਉਹਦੀ ਪਾਈ।
ਕੋਰਟ ਦਾ ਵੀ ਆਰਡਰ ਆ ਗਿਆ, ਕਹਿੰਦੇ ਜੇਲ੍ਹਾਂ 'ਚ ਡੱਕੋ, ਪਰਾਲੀ ਵੀ ਸਾਂਭਣੀ ਹੈ ਜੀ। ਕਿੱਧਰ ਕਿੱਧਰ
ਦੇਖੋ ਜੀ, ਅਸੀਂ ਪਰਾਲੀ ਨੂੰ ਅੱਗ ਲਵਾਉਣ ਵਾਸਤੇ ਸਾਡੀ ਕੋਈ ਖਾਸ ਲੋੜ ਨਹੀਂ ਹੈਗੀ।
ਅੱਗ ਲੱਗੂਗੀ ਜੀ?
ਅੱਗ ਲੱਗੂਗੀ ਜੀ, ਅੱਗ ਲੱਗੂਗੀ, ਅੱਗ ਕਹਿ ਕੇ ਲਾਵਾਂਗੇ। ਫੈਕਟਰੀਆਂ ਦੇ ਵਿੱਚੋਂ ਪ੍ਰਦੂਸ਼ਣ ਹੈਗਾ, ਗੱਡੀਆਂ ਦਾ ਪ੍ਰਦੂਸ਼ਣ ਹੈਗਾ, ਉਹ ਇਹਨਾਂ ਦੇ ਯਾਦ ਨਹੀਂ।
ਅਜੇ ਸਾਡਾ ਸਮਾਨ ਬਹੁਤ ਬਰਾਮਦ ਕਰਨ ਵਾਲਾ ਪਿਆ ਹੈ ਤੇ ਟਰਾਲੀ ਚੋਰੀ ਦੇ ਹੋਰ ਵੀ ਬਲੇਮ ਲੱਗ ਰਹੇ। ਇੱਕ ਟਰਾਲੀ ਸਾਡੀ ਹੋਰ ਮਿਲੀ ਹੈ, ਉਹਦੀ ਵੀ FIR ਨਵੀਂ ਹੋਊਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਇਸ ਸਮੇਂ ਨਾਭਾ ਵਿੱਚ ਮੌਜੂਦ ਹਾਂ। ਨਾਭਾ ਦੇ ਡੀਐਸਪੀ ਦਫ਼ਤਰ ਦੇ ਬਾਹਰ ਕਿਸਾਨਾਂ ਦਾ ਧਰਨਾ ਹੈ ਜਿਹੜਾ ਉਹ ਲੱਗਣ ਜਾ ਰਿਹਾ ਹੈ। ਤੁਹਾਨੂੰ ਬੈਕ ਸਾਈਡ ਤੇ ਤਸਵੀਰਾਂ ਦਿਖਾਉਂਦੇ ਆ, ਜੋ ਟਰਾਲੀਆਂ ਸ਼ੰਭੂ ਖਨੌਰੀ ਬਾਰਡਰਾਂ ਤੇ ਦਿਖਾਈ ਦਿੰਦੀਆਂ ਸੀ, ਦਿੱਲੀ ਅੰਦੋਲਨ ਦੇ ਵਿੱਚ ਦਿਖਾਈ ਦਿੰਦੀਆਂ ਸੀ, ਉਹ ਟਰਾਲੀਆਂ ਅੱਜ ਨਾਭੇ ਦੇ ਵਿੱਚ ਦਿਖਾਈ ਦੇ ਰਹੀਆਂ ਨੇ। ਪੱਕੇ ਮੋਰਚੇ ਦਾ ਐਲਾਨ ਆ ਜਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ ਏ। ਲੰਗਰ ਦੇ ਪ੍ਰਬੰਧ ਕਰਨ ਦੇ ਲਈ ਸਾਰਾ ਸਮਾਨ, ਬਰਤਨ ਵਗੈਰਾ ਲੈ ਕੇ, ਸਿਲੰਡਰ ਲੈ ਕੇ, ਭੱਠੀਆਂ ਲੈ ਕੇ ਕਿਸਾਨ ਪਹੁੰਚ ਚੁੱਕੇ ਨੇ। ਤਿਆਰੀ ਕਰ ਰਹੇ ਹੋ ਜੀ ਲੰਗਰ ਦੀ?
ਹਾਂ ਜੀ, ਹਾਂ, ਤਿਆਰੀ ਕਰ ਰਹੇ ਹਾਂ ਜੀ।
ਅੱਛਾ, ਪੱਕਾ ਹੀ ਮੋਰਚਾ ਲਾਉਣਾ ਜੀ?
ਪੱਕਾ ਮੋਰਚਾ ਲਾਵਾਂਗੇ ਜੀ, ਪੱਕਾ। ਜਾਂ
ਨਹੀਂ, ਕਾਰਨ ਕੀ ਹੈ ਜੀ ਪੱਕਾ ਮੋਰਚਾ ਲਾਉਣ ਦਾ?
ਉਹ ਇੰਨਾ ਮੈਂ ਬੋਲਣਾ ਨਹੀਂ ਕਹੇ।
ਅੱਛਾ, ਪੱਕਾ ਮੋਰਚਾ ਕਹਿੰਦੇ ਲੱਗੂਗਾ ਜੀ।
ਸਾਡਾ ਸਮਾਨ ਚੋਰੀ ਹੋਇਆ ਜਿੰਨਾ ਨਾ, ਸਭ ਕਢਾ ਕੇ ਹਟਾਂਗੇ।
ਹਾਂਜੀ,
ਜਿਹੜੇ ਦੋ ਨੰਬਰ ਦਾ ਕੰਮ ਕਰਦੇ ਨੇ, ਸਭ ਬੰਦ ਕਰਾ ਕੇ ਛੱਡਾਂਗੇ।
ਉੱਥੇ ਸਮਾਨ ਚੋਰੀ ਹੋਇਆ ਜੀ ਜਿਹੜਾ ਆਪਣੇ ਆਪਣੇ ਧਰਨਾ ਲੱਗਿਆ ਜੀ ਜਿੱਥੇ ਖਨੌਰੀ ਸ਼ੰਭੂ ਤੇ ਉਹ ਸਾਰਾ ਸਮਾਨ ਜੀ ਇਹ ਤਾਂ ਹੁਣ ਕਢਾਉਣਾ ਜੀ ਅਸੀਂ ਨੇ।
ਖਨੌਰੀ ਸ਼ੰਭੂ। ਅੱਛਾ, ਉਹ ਤਾਂ ਕਰਕੇ ਧਰਨਾ ਲਗਾਇਆ ਗਿਆ ਜੀ।
ਹਾਂਜੀ, ਤਾਂ ਕਰਕੇ ਧਰਨਾ ਲੱਗ ਰਿਹਾ ਜੀ।
ਹਾਂਜੀ, ਹੋਰ ਜੀ ਸਤਿ ਸ਼੍ਰੀ ਅਕਾਲ ਜੀ। ਦੁੱਧ ਲੈ ਕੇ ਆਏ ਹੋ ਜੀ?
ਹਾਂਜੀ ਹਾਂ।
ਪੱਕੀ ਆ ਮੋਰਚੇ ਦੀ ਤਿਆਰੀ?
ਪੱਕਾ ਮੋਰਚਾ ਜੀ, ਪੱਕਾ। ਇਹ ਤਾਂ ਜਿੱਦੇ ਪੱਪੂ ਪੰਕਜ ਨੂੰ ਪਰਚਾ ਕਰਕੇ ਅੰਦਰ ਕਰ ਦੇਣਗੇ ਤਾਂ ਤੁਰ ਜਾਂਗੇ, ਨਹੀਂ ਇੱਥੇ ਬੈਠੇ ਹਾਂ।
ਹਾਂ, ਉਹ ਕਹਿੰਦੇ ਜੀ ਪਰਚਾ ਤਾਂ ਕਰਤਾ।
ਪਰਚਾ ਕਰਿਆ ਨਹੀਂ ਜੀ, ਪਰਚਾ ਹਜੇ ਰਹਿੰਦਾ ਹੈ।
ਹਾਂ, ਉਹ ਕਹਿੰਦੇ ਜੀ ਜ਼ਮਾਨਤ ਲੈ ਗਿਆ ਉਹ।
ਜ਼ਮਾਨਤ ਲੈ ਕੇ ਪਰਚੇ ਹਜੇ ਸਾਡੇ ਲਈ ਹੋਰ ਬਹੁਤ ਨੇ।
ਅੱਛਾ ਜੀ, ਹੋਰ ਕਰਾਉਣਾ।
ਪਰਚੇ ਕਰਵਾਉਣੇ ਨੇ ਅਸੀਂ ਸਮਾਨ ਦਾ, ਦੋ ਟਰਾਲੀਆਂ ਸਾਡੇ ਲਈ ਹੋਰ ਨੇ।
ਹੂੰ ਹੂੰ, ਉਹ ਵੀ ਪੱਪੂ ਤੇ
ਉਹ ਪੱਪੂ ਦੀ ਨੇ ਜੀ, ਪੱਪੂ ਦੀ ਨੇ।
ਟਰਾਲੀਆਂ ਬਹੁਤ ਮਿਲ ਗਈਆਂ ਜੀ।
ਜੇ ਕਿਤੇ ਪਰਚਾ ਕਰਕੇ ਪੱਪੂ ਨੂੰ ਜੇਲ੍ਹ 'ਚ ਛੱਡਦੇ ਨੇ, ਰਿਮਾਂਡ ਲੈਂਦੇ ਨੇ, ਤਾਂ ਟਰਾਲੀਆਂ ਹੋਰ ਬਰਾਮਦ ਹੋਣਗੀਆਂ।
ਹੂੰ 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 ਅੱਛਾ,
ਇਹਦੇ ਵਿੱਚ ਬੰਦੇ ਕਈ ਲਿਕੜਨਗੇ, ਝਾੜੂ ਪਾਰਟੀ ਦੇ ਕਈ ਵਰਕਰ ਇਹਦੇ ਵਿੱਚ ਆਉਣੇ ਨੇਗੇ।
ਹੂੰ, ਪਰ ਦੇਵਮਾਨ ਜੀ ਕਹਿੰਦੇ ਅਸੀਂ ਕਿਸਾਨਾਂ ਦੇ ਨਾਲ ਆ, ਜੋ ਦੋਸ਼ੀ ਆ ਉਹਦੇ ਤੇ ਕਾਰਵਾਈ ਕਰਾਵਾਂਗੇ। ਅਸਤੀਫਾ ਵੀ ਲੈ ਲਿਆ ਜੀ।
ਦੇਖੋ ਜੀ, ਦੇਵਮਾਨ ਜੀ ਯਾਦ ਨਾਲ ਨੇ ਜਦੋਂ ਅਸੀਂ ਵਿਹਲੇ ਹੁੰਨੇ ਆ।
ਹੂੰ ਹਾਂ,
ਜੇ ਸਾਡੇ ਤੇ ਕੋਈ ਕਸ਼ਟ ਆਉਂਦਾ ਫਿਰ ਦੇਵਮਾਨ ਜੀ ਸਾਡੇ ਨਾਲ ਨਹੀਂ ਆਉਣਾ, ਕਿਉਂਕਿ ਸਰਕਾਰ ਦੀ ਨੀਤੀ ਦੇ ਨੀਤ 'ਚ ਫਰਕ ਹੈਗਾ।
ਹੂੰ, ਅੱਛਾ ਜੀ।
ਇਹ ਕਹਿੰਦੇ ਕੁਛ ਨੇ, ਕਮਾਉਂਦੇ ਕੁਛ ਨੇ, ਹਾਥੀ ਦੇ ਦੰਦ ਖਾਣ ਨੂੰ ਹੋਰ ਤੇ ਦਿਖਾਉਣ ਨੂੰ ਹੋਰ, ਉਹ ਚੀਜ਼ ਹੈਗੀ।
ਹੂੰ, ਅੱਛਾ, ਤੇ ਹੁਣ ਲੰਗਰ ਦੀ ਤਿਆਰੀ ਕਰ ਰਹੇ ਹੋ ਜੀ?
ਲੰਗਰ ਦੀ ਤਿਆਰੀ ਹੈ। ਦੇਖੋ ਜੀ, ਹੁਣ ਇਹ ਸਾਰੀ ਦਿਹਾੜੀ ਇਹੀ ਕੰਮ ਚੱਲੂ, ਕਿਉਂਕਿ ਅੱਜ ਸਾਰੀਆਂ ਪੰਜਾਬ ਦੇ ਜਥੇਬੰਦੀਆਂ ਆ ਰਹੀਆਂ ਨੇ।
ਹੂੰ, ਅੱਛਾ ਜੀ।
ਇਹ ਕੋਈ ਆਪਣੇ ਨਾਭੇ ਬਲਾਕ ਦਾ ਇਕੱਲਾ ਕੰਮ ਨਹੀਂ, ਸਾਰੇ ਇਹ ਆਪਣੇ ਪੰਜਾਬ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ ਉਹ ਸਾਰੀਆਂ ਸਾਰੀਆਂ ਇੱਥੇ ਆ ਰਹੀਆਂ ਨੇ।
ਹੂੰ, ਬਹੁਤ ਸਾਰੇ ਲੋਕ ਤਾਂ ਕਹਿ ਰਹੇ ਸੀ ਜੀ ਜੋ ਸ਼ੰਭੂ ਤੇ ਖਨੌਰੀ ਹੋਇਆ ਏ, ਕਹਿੰਦੇ ਹੁਣ ਕਿਸਾਨਾਂ ਨੇ ਧਰਨੇ ਲਾਉਣੋਂ ਹਟ ਜਾਣਾ, ਟਰਾਲੀਆਂ ਚੋਰੀ ਹੋ ਗਈਆਂ, ਸਮਾਨ ਚੋਰੀ ਹੋ ਗਿਆ, ਬਹੁਤ ਸਾਰੇ ਕਿਸਾਨ ਕਹਿੰਦੇ ਕੁੱਟ ਵੀ ਦਿੱਤੇ, ਹੁਣ ਨਹੀਂ ਕਹਿੰਦੇ ਧਰਨੇ ਕੰਨੀ ਨੂੰ ਮੂੰਹ ਕਰਦੇ, ਤੁਸੀਂ ਫੇਰ ਆ ਗਏ ਚੱਕ ਕੇ ਤੜੀ ਤੱਪੜੀ।
ਦੇਖੋ ਜੀ, ਭਗਵੰਤ ਮਾਨ ਬਹੁਤ ਕੁਝ ਕਹਿ ਰਿਹਾ ਹੈ।
ਹੂੰ
ਕਹਿੰਦੇ ਜਿਹੜੇ ਕਿਸਾਨਾਂ ਲਵੇ ਟਰੈਕਟਰ ਨੇ ਉਹ 70% ਟਰੈਕਟਰ ਵਾਧੂ ਨੇ ਨਾ ਲਵੇ।
ਹਾਂ,
ਕਾਹਦੇ ਵਾਸਤੇ ਨੇ? ਜਾਂ ਤਾਂ ਕਹਿੰਦਾ ਇਹ ਟੋਚਨ ਪਾਉਣ ਵਾਸਤੇ ਨੇ, ਜਾਂ ਇਹ ਕਾਹਦੇ ਵਾਸਤੇ ਨੇ?
ਹੂੰ
ਧਰਨਿਆਂ ਤੇ ਲਿਜਾਣ ਵਾਸਤੇ।
ਹੂੰ
ਉਹਨੇ ਦੇਖਿਆ ਵੀ ਆਪਾਂ ਟਰਾਲੀਆਂ 5-7 ਚੋਰੀ ਕਰੋ, ਨਾਲੇ ਤਾਂ ਉਹਨਾਂ ਦਾ ਰੁਜ਼ਗਾਰ ਚੱਲ ਗਿਆ ਜਿਹੜੇ ਟਰਾਲੀਆਂ ਚੋਰੀ ਕਰਕੇ ਲੈ ਗਏ, ਤੇ ਨਾਲੇ ਉਹਨਾਂ ਨੂੰ ਇਹ ਹੋ ਗਿਆ ਵੀ ਇਹਨਾਂ ਨੇ ਮੁੜ ਕੇ ਨਹੀਂ ਆਉਣਾ।
ਹੂੰ ਹੂੰ ਹੂੰ
ਇਹ ਕਿਸਾਨ ਡਰਨ ਵਾਲੇ ਨਹੀਂ ਹਨ, ਕਿਸੇ ਪਰਚੇ ਤੋਂ ਨਹੀਂ ਡਰਦੇ।
ਹੂੰ। ਜੇ ਉਰੋਂ ਕੋਈ ਸਮਾਨ ਚੋਰੀ ਹੋ ਗਿਆ ਜੀ, ਉਰੇ ਵੀ ਤੁਸੀਂ ਲੈ ਕੇ ਸਾਰਾ ਕੁਝ ਆ ਗਏ, ਭੱਠੀਆਂ, ਗੈਸ ਸਿਲੰਡਰ, ਉਹੀ ਟਰਾਲੀਆਂ, ਉਰੇ ਵੀ ਹੋ ਸਕਦਾ ਜੀ ਪ੍ਰਸ਼ਾਸਨ ਧੱਕਾ ਕਰ।
ਇਹਦੇ ਸਾਨੂੰ ਹੁਣ ਪਤਾ ਜੀ ਵੀ ਟਰਾਲੀਆਂ ਚੋਰੀ ਕਰਨੇ ਕਿਹਨੇ ਨੇ।
ਹੂੰ ਹੂੰ
ਪੱਪੂ ਪੰਕਜ ਰੱਖਿਆ ਹੋਇਆ ਆਮ ਆਦਮੀ ਪਾਰਟੀ ਦਾ, ਅਸੀਂ ਚੱਕਾਂਗੇ ਤੇ ਪਰਚਾ ਫੇਰ ਕਰਵਾ ਲਾਂਗੇ ਉਹਦੇ ਤੇ, ਕਿਉਂਕਿ ਇਹ ਕੰਮੇ ਉਸ ਕਿਵੇਂ ਜੀ ਧਰਨਾ ਹੋਰ ਜਾ ਗਿਆ, ਬਾਕੀ ਟਰਾਲੀਆਂ ਹੋਰ ਖੜੀਆਂ ਲੜ ਲਵੇ, ਕੋਈ ਚੱਕਰ ਨਹੀਂ।
ਹੂੰ। ਹੁਣ ਤਾਂ ਹੋ ਨਹੀਂ ਰਿਹਾ, ਧਰਨਾ ਲਾਉਣਾ ਪੈ ਗਿਆ ਜੀ ਧਰ। ਹੂੰ
ਪ੍ਰਸ਼ਾਸਨ ਆਪਦਾ ਕੰਮ ਕਰੇ, ਅਸੀਂ ਆਪਦਾ ਕੰਮ ਕਰਾਂਗੇ।
ਹੂੰ।
ਸਾਨੂੰ ਪ੍ਰਸ਼ਾਸਨ ਨਾਲ ਪੱਕਾ ਜੀ ਪੱਕਾ।
ਪੱਕਾ ਧਰਨਾ ਜੀ।
10 ਦਿਨ ਲੱਗੇ, 20 ਦਿਨ ਲੱਗੇ, ਮਹੀਨਾ ਲੱਗੇ, ਅਸੀਂ ਉਰੀ ਆਂਗੇ ਜਿੰਨਾ ਚਿਰ ਪੱਪੂ ਪੰਕਜ ਦੇ ਪਰਚਾ ਕਰਕੇ ਉਹਦਾ ਰਿਮਾਂਡ ਲੈ ਕੇ ਜੇਲ੍ਹ ਨਹੀਂ ਭੇਜਦੇ, ਓਨਾ ਚਿਰ ਅਸੀਂ ਉਰੀ ਆਂਗੇ।
ਹੂੰ ਜੀ।
ਅਸੀਂ ਆਮ ਆਦਮੀ ਪਾਰਟੀ ਨੂੰ ਇਹ ਦੱਸ ਦਾਂਗੇ ਕਿ ਕਿਸਾਨਾਂ ਨੂੰ ਇਹਨਾਂ ਨੇ ਬੰਦ ਕੀਤਾ ਸੀ, ਇਹ ਬੰਦ ਹੋਣ ਵਾਲੇ ਨਹੀਂ, ਇਹ ਧਰਨਿਆਂ ਵਾਸਤੇ ਨੇ ਕਿ ਧਰਨੇ ਲਾਉਂਦੇ ਰਹਿਣਗੇ।
ਪਰ ਅੱਗੇ ਸੀਜ਼ਨ ਹੈ ਜੀ, ਝੋਨਾ ਵੀ ਵੱਢਣਾ, ਪਰਾਲੀ ਵੀ ਸਾਂਭਣੀ ਆ, ਉਹ ਕੋਰਟ ਦਾ ਵੀ ਆਰਡਰ ਆ ਗਿਆ, ਕਹਿੰਦੇ ਜੇਲ੍ਹਾਂ 'ਚ ਡੱਕੋ, ਪਰਾਲੀ ਵੀ ਸਾਂਭਣੀ ਆ ਜੀ, ਕਿੱਧਰ ਕਿੱਧਰ।
ਦੇਖੋ ਜੀ, ਅਸੀਂ 14-15 ਮਹੀਨੇ ਸ਼ੰਭੂ ਤੇ ਬੁਲਾਇਆ ਏ, ਉਸ ਟਾਈਮ ਵੀ ਅਸੀਂ ਆਪਣੀਆਂ ਫਸਲਾਂ ਸਾਂਭੀਆਂ ਨੇ, ਪਰਾਲੀ ਨੂੰ ਵੀ ਅੱਗਾਂ ਲਾਈਆਂ ਨੇ, ਕਿਉਂਕਿ ਪਿੱਛੇ ਭੈਣਾਂ ਹਨ। ਪਰਾਲੀ ਨੂੰ ਅੱਗ ਲਵਾਉਣ ਵਾਸਤੇ ਸਾਡੀ ਕੋਈ ਖਾਸ ਲੋੜ ਨਹੀਂ ਹੈਗੀ।
ਅੱਗ ਲੱਗੂਗੀ ਜੀ?
ਅੱਗ ਲੱਗੂਗੀ ਜੀ, ਅੱਗ ਲੱਗੂਗੀ, ਅੱਗ ਕਹਿ ਕੇ ਲਾਵਾਂਗੇ।
ਪਰ ਪ੍ਰਦੂਸ਼ਣ ਹੁੰਦਾ ਜੀ, ਬਹੁਤ ਦਿੱਕਤ ਆਉਂਦੀ।
ਪ੍ਰਦੂਸ਼ਣ ਦੇਖੋ ਜੀ, ਇਹ ਕਿੰਨਾ ਕੁ ਸਾਡਾ ਵੱਧ ਤੋਂ ਵੱਧ, ਵੱਧ ਤੋਂ ਵੱਧ 8 ਜਾਂ 10% ਪ੍ਰਦੂਸ਼ਣ ਸਿਰਫ 10-15 ਦਿਨਾਂ ਵਾਸਤੇ ਹੈ। ਇਹ ਤੋਂ ਵੱਧ ਪ੍ਰਦੂਸ਼ਣ ਨਹੀਂ। ਜਿਹੜਾ ਕਿ ਆਮ ਫੈਕਟਰੀਆਂ ਦੇ ਵਿੱਚੋਂ ਪ੍ਰਦੂਸ਼ਣ ਹੈਗਾ, ਗੱਡੀਆਂ ਦਾ ਪ੍ਰਦੂਸ਼ਣ ਹੈਗਾ, ਉਹ ਇਹਨਾਂ ਦੇ ਯਾਦ ਨਹੀਂ। ਇੱਕ ਸਿਰਫ ਕਿਸਾਨ ਦਾ ਇਹ ਕਹਿ ਕੇ ਕਿ ਤੁਸੀਂ ਪ੍ਰਦੂਸ਼ਣ ਕਰਦੇ ਹੋ, ਉਹਨਾਂ ਦੀ ਜ਼ਮੀਨਾਂ ਖੋਹਣੀਆਂ ਨੇ, ਹੋਰ ਇਹਦਾ ਸਰਕਾਰਾਂ ਲਵੇ ਕੁਛ ਨਹੀਂ ਵੀ ਜਿਵੇਂ ਮਰਜ਼ੀ ਅਸੀਂ ਸਿਰਫ ਜ਼ਮੀਨਾਂ ਖੋਹੀਏ ਤੇ ਜ਼ਮੀਨਾਂ ਖੋਹਣ ਤੇ ਤੁਲੇ ਹੋਏ ਨੇ।
ਜੀ। ਸੋ ਪੱਕਾ ਮੋਰਚਾ ਹੈ ਜਿਹੜਾ, ਉਹਦੀ ਤਿਆਰੀ ਆ ਚੱਲ ਰਹੀ ਆ, ਲੰਗਰ ਤਿਆਰ ਕੀਤਾ ਜਾ ਰਿਹਾ ਹੈ। ਅੱਗੇ ਟੈਂਟ ਨੇ ਜਿਹੜੇ ਉਹ ਲੱਗ ਰਹੇ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਨਾਭਾ ਡੀਐਸਪੀ ਦਫ਼ਤਰ ਦੇ ਅੱਗੇ ਬਿਲਕੁਲ ਧਰਨਾ ਹੈ ਜਿਹੜਾ ਕਿਸਾਨਾਂ ਵੱਲੋਂ ਲਗਾਇਆ ਗਿਆ। ਪੁਲਿਸ ਪ੍ਰਸ਼ਾਸਨ ਵੀ ਮੌਜੂਦ ਆ, ਕਿਸਾਨਾਂ ਦੀਆਂ ਵੀ ਤਿਆਰੀਆਂ ਨੇ। ਸੋ ਕਿੰਨੇ ਦਿਨ ਧਰਨਾ ਚੱਲਦਾ ਹੈ, ਕੀ ਅੱਗੇ ਰੂਪਰੇਖਾ ਹੁੰਦੀ ਹੈ, ਤਾਂ ਸਮਾਂ ਦੱਸੂਗਾ। ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਕਿਸਾਨ ਨੇ ਜਿਹੜੇ ਉਸੇ ਤਰ੍ਹਾਂ ਟਰਾਲੀਆਂ ਲੈ ਕੇ ਪਹੁੰਚ ਰਹੇ ਨੇ। ਸੋ ਵੱਡੀ ਗਿਣਤੀ ਦੇ ਵਿੱਚ ਕਹਿੰਦੇ ਸੂਬੇ ਦੇ ਆਗੂ ਪਹੁੰਚਣਗੇ ਇੱਥੇ, ਕਿਸਾਨਾਂ ਦਾ ਇਹ ਕਹਿਣਾ ਹੈ। ਫਿਲਹਾਲ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ, ਤਿਆਰੀ ਹੋ ਚੁੱਕੀ ਹੈ, ਟੈਂਟ ਲੱਗ ਚੁੱਕੇ ਹੈ। ਸੋ ਧਰਨਾ ਹੈ ਜਿਹੜਾ ਨਾਭਾ ਦੇ ਵਿੱਚ ਕਿਸਾਨਾਂ ਦਾ ਚੱਲ ਰਿਹਾ ਹੈ। ਸੋ ਕਿਸਾਨ ਆਗੂ ਨੇ ਜਿਹੜੇ ਇੱਥੇ ਮੌਜੂਦ, ਉਹਨਾਂ ਨਾਲ ਗੱਲ ਕਰਾਂਗੇ। ਬਾਈ ਗਮਦੂਰ ਜੀ, ਹੋਰ ਕਿਸਾਨ ਜਿਹੜੇ ਹੈਗੇ ਨੇ, ਗੱਲ ਕਰਾਂਗੇ ਕੀ ਕਾਰਨ ਆ। ਪੁਲਿਸ ਪ੍ਰਸ਼ਾਸਨ ਕਹਿ ਰਿਹਾ ਹੈ ਕਿ ਕਾਰਵਾਈ ਹੋ ਚੁੱਕੀ ਆ ਪੱਪੂ ਪੰਕਜ ਤੇ, ਟਰਾਲੀਆਂ ਦਾ ਜੋ ਸਮਾਨ ਬਰਾਮਦ ਹੋਇਆ ਸੀ ਉਹਦੇ ਆਧਾਰ ਤੇ ਕਾਰਵਾਈ ਆ ਜਿਹੜੀ ਉਹ ਹੋ ਚੁੱਕੀ ਆ। ਬਾਈ ਗਮਦੂਰ ਜੀ ਨੇ, ਗੱਲ ਕਰਦੇ ਆ। ਗਮਦੂਰ ਬਾਈ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਖਾਲਸਾ ਜੀ, ਵਾਹਿਗੁਰੂ ਜੀ ਕਾ ਫਤਿਹ ਜੀ।
ਬਾਈ ਜੀ, ਪ੍ਰਸ਼ਾਸਨ ਤਾਂ ਕਹਿ ਰਿਹਾ ਇਹ ਕਾਰਵਾਈ ਕਰਤੀ, ਤੁਸੀਂ ਫੇਰ ਵੀ ਧਰਨਾ ਲਾਈ ਜਾ ਰਹੇ ਹੋ।
ਦੇਖੋ ਜੀ, ਪ੍ਰਸ਼ਾਸਨ ਦੀ ਜਿਹੜੀ ਢਿੱਲੀ ਕਾਰਜਕਾਰੀ ਆ ਉਹ ਜੱਗ ਜ਼ਾਹਰ ਆ, ਸਾਨੂੰ ਦੱਸਣ ਦੀ ਲੋੜ ਨਹੀਂ ਹੈ, ਕਿਉਂਕਿ 22 ਤਰੀਕ ਦਾ ਜਿਹੜਾ ਇਹਦੇ ਤੇ ਆਪਾਂ ਨੇ FIR ਦਰਜ ਕਰਾਈ ਸੀਗੀ, ਉਹ ਤਕਰੀਬਨ ਇੱਕ ਟਰਾਲੀ ਦੇ ਉੱਤੇ ਅਸੀਂ ਇੱਕ ਮਾਲਕ ਨੂੰ ਲਿਆ ਕੇ ਗੁਰਚੇਤ ਸਿੰਘ ਲੌਂਗੋਵਾਲ ਨੂੰ ਉਹਤੇ ਕਰਵਾਈ ਸੀਗੀ। ਸੋ ਜਿਹੜਾ ਹੁਣ ਅਸੀਂ ਐਪਲੀਕੇਸ਼ਨ ਦਿੱਤੀ ਆ, ਉਹ ਦੂਜੀ ਜਿਹੜੀ ਟਰਾਲੀ ਆ ਉਹ ਤੋਂ ਜਾਣੀ
ਕਹਿੰਦੇ ਜੀ ਉਹਦੇ ਵਿੱਚ ਦਰਜ ਹੋ ਜਾਣਾ ਇਹ ਨਾਮ ਉਹ ਤਾਂ।
ਬਿਲਕੁਲ ਇਸ ਗੱਲ ਨਾਲ ਇਹ ਪੱਲਾ ਝਾੜ ਰਹੇ ਆ ਜੀ। ਤੁਹਾਨੂੰ ਮੈਂ ਪਹਿਲਾਂ ਵੀ ਗੱਲ ਦੱਸ ਕੇ ਹਟਿਆ, ਜਿਵੇਂ ਕਹਿ ਸਕਦੇ ਨੇ ਇਹ ਦਾਲ 'ਚ ਕਾਲਾ ਨਹੀਂ, ਇਹ ਤਾਂ ਪੂਰੀ ਦਾਲ ਹੀ ਕਾਲੀ ਆ। ਸੋ ਇਹ ਜਿਹੜੀਆਂ ਚੀਜ਼ਾਂ ਨੇ ਇਹ ਸਾਰੀਆਂ ਲੋਕ ਤੈਅ ਕਰਦੇ ਆ ਵੀ ਕਿਹੜੇ ਕਿਸੇ ਕਿਹੜੇ ਪਾਸੇ ਨੂੰ ਜਾਂਦੇ। ਇਹ ਕਾਨੂੰਨ ਲੋਕਾਂ ਨੂੰ ਪੜ੍ਹਾਉਂਦੇ ਆ, ਲੇਕਿਨ ਕੋਈ ਗੱਲ ਨਹੀਂ, ਲੋਕਾਂ ਦਾ ਜਿਹੜਾ ਗੁੱਸਾ ਜਾਂ ਜਿਹੜਾ ਲੋਕਾਂ ਦੇ ਵਿੱਚ ਰੋਹ ਆ, ਉਹ ਅੱਜ ਇਕੱਠੇ ਹੋਏ ਹੋਏ ਨੇ ਲੋਕ। ਉਹ ਆਉਣ ਵਾਲੇ ਸਮੇਂ 'ਚ, ਕਿਉਂਕਿ ਜਥੇਬੰਦੀਆਂ ਕੋਲੇ ਵੀ ਵੱਡੇ ਵਕੀਲ ਹੈਗੇ ਆ, ਉਹ ਜਿਵੇਂ ਜਥੇਬੰਦੀਆਂ ਦੇ ਜਿਹੜੇ ਆਗੂ ਆ ਉਹ ਕਰਨਗੇ ਬਾਈ ਉਵੇਂ ਦੇਖ ਲਾਂਗੇ। ਕੋਈ ਗੱਲ ਨਹੀਂ, ਇਹ ਧਰਨਾ ਜਿਹੜਾ ਪੱਕਾ ਚੱਲੂਗਾ।
ਪੱਕਾ ਹੈ ਜੀ, ਨਿਰੰਤਰ?
ਬਿਲਕੁਲ ਬਿਲਕੁਲ ਜੀ, ਬਿਲਕੁਲ। ਦੇਖਦੇ ਹਾਂ ਜਥੇਬੰਦੀਆਂ ਦੇ ਵਿੱਚ ਵਿਚਾਰਦੇ ਹਾਂ। ਬਾਕੀ ਤਾਂ ਇਹ ਅਣਮਿੱਥੇ ਸਮੇਂ ਲਈ ਜਿਹੜਾ
ਬਾਈ, ਲੋਕ ਤਾਂ ਕਹਿੰਦੇ ਸੀ ਕਿਸਾਨਾਂ ਨੇ ਡਰ ਜਾਣਾ ਏ, ਜੋ ਸੰਭੂ ਤੇ ਖਨੌਰੀ ਤੇ ਹੋਇਆ ਏ, ਹੁਣ ਨਹੀਂ ਕਹਿੰਦੇ ਇਹ ਧਰਨੇ ਲਾਉਂਦੇ, ਟਰਾਲੀਆਂ ਚੋਰੀ ਹੋ ਗਈਆਂ, ਬਹੁਤ ਕਿਸਾਨ ਕੁੱਟ ਵੀ ਲਏ, ਵੀ ਹੁਣ ਇੱਧਰ ਨੂੰ ਮੂੰਹ ਨਹੀਂ ਕਰਦੇ, ਤੁਸੀਂ ਫੇਰ ਜਾਮ ਜਾਮ ਲੈ ਕੇ ਆ ਗਏ ਟਰਾਲੀਆਂ ਉੱਦਾਂ ਹੀ।
ਬਿਲਕੁਲ ਬਿਲਕੁਲ ਜੀ, ਮੇਰੇ ਕੋਲੇ ਬਹੁਤ ਵਧੀਆ ਤੁਸੀਂ ਸਵਾਲ ਕੀਤਾ। ਮੇਰੇ ਕੋਲੇ ਮੈਨੂੰ ਫੋਨ ਕਰਕੇ ਲੋਕਾਂ ਨੇ ਬਾਅਦ ਚ ਜਦੋਂ ਆ ਪ੍ਰੋਗਰਾਮ ਧਰਿਆ ਤਾਂ ਲੋਕਾਂ ਨੇ ਫੋਨ ਕੀਤਾ, ਕਹਿੰਦੇ ਬਾਈ ਜੀ ਸਾਨੂੰ ਪਤਾ ਲੱਗਿਆ ਕਿ ਗਮਦੂਰ ਸਿੰਘ 10 ਲੱਖ ਰੁਪਇਆ ਲੈ ਕੇ ਇਹ ਸਿਸਟਮ ਤੋਂ ਇਹ ਮਤਲਬ ਜਿਹੜਾ ਪਰਚਾ ਇਹ ਇਸ ਮੁੱਦੇ ਤੋਂ ਸਾਈਡ ਤੇ ਹੋ ਗਿਆ। ਭਰਾਵੋ, ਇਹ ਹਵਾ 'ਚ ਗੱਲਾਂ ਨੇ, ਕਿਉਂਕਿ ਐਦਾਂ ਦੀ ਕੋਈ ਗੱਲ ਨਹੀਂ, ਨਾ ਜਥੇਬੰਦੀਆਂ ਦੇ ਆਗੂ ਵਿਕਦੇ ਆ, ਨਾ ਝੁਕਦੇ ਆ, ਨਾ ਡਰਦੇ ਆ। ਸੋ ਇਹ ਅੱਜ ਇਹੀ ਚੀਜ਼ ਇਹ ਲੋਕਾਂ ਦੇ ਮਨਾਂ ਦੇ ਵਿੱਚ ਵਿਸ਼ਵਾਸ ਵੀ ਪੈਦਾ ਕਰੂ, ਕਿਉਂਕਿ ਔਰ ਲੋਕਾਂ ਨੂੰ ਇਨਸਾਫ ਦਿਵਾਉਣ ਤੱਕ ਇਹ ਮੋਰਚਾ ਵੀ ਚੱਲੂਗਾ ਬਾਈ।
ਅੱਛਾ, ਹੋਰ ਵੀ ਕਿਸਾਨ ਨੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕੀ ਫਤਿਹ ਜੀ। ਦਿਲਬਾਗ ਸਿੰਘ ਹਰੀਗੜ੍ਹ।
ਦਿਲਬਾਗ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ? ਪ੍ਰਸ਼ਾਸਨ ਤਾਂ ਕਹਿ ਰਿਹਾ ਹੈ ਕਿ ਕਾਰਵਾਈ ਕਰਤੀ ਜੀ, ਮਾਨਯੋਗ ਕੋਰਟ ਨੇ ਜ਼ਮਾਨਤ ਦਿੱਤੀ ਹੈ, ਉਹ ਚ ਪ੍ਰਸ਼ਾਸਨ ਦਾ ਤਾਂ ਕੋਈ ਰੋਲ ਨਹੀਂ ਇਹਦੇ ਵਿੱਚ।
ਦੇਖੋ, ਠੀਕ ਆ, ਅਸੀਂ ਮੰਨਦੇ ਆ ਇਹ ਗੱਲ ਵੀ ਪੁਲਿਸ ਨੇ ਕਾਰਵਾਈ ਕੀਤੀ ਹੈ, ਸਿਰਫ ਉਹ ਇੱਕ ਟਰਾਲੀ ਦੀ ਕੀਤੀ ਹੈ ਅਜੇ ਸਾਡਾ ਸਮਾਨ ਬਹੁਤ ਬਰਾਮਦ ਕਰਨ ਵਾਲਾ ਪਿਆ ਹੈ ਤੇ ਟਰਾਲੀ ਚੋਰੀ ਦੇ ਹੋਰ ਵੀ ਬਲੇਮ ਲੱਗ ਰਹੇ।
ਜੀ।
ਇੱਕ ਟਰਾਲੀ ਸਾਡੀ ਹੋਰ ਮਿਲੀ ਹੈ, ਉਹਦੀ ਵੀ FIR ਨਵੀਂ ਹੋਊਗੀ। ਜੇ ਇੱਕ FIR ਦੇ ਵਿੱਚ ਇਹਨਾਂ ਨੇ ਮਤਲਬ ਢਿੱਲ ਦੇ ਕੇ ਉਹਦੀ ਜ਼ਮਾਨਤ ਕਰਵਾਤੀ, ਤਾਂ ਇਹਦਾ ਮਤਲਬ ਇਹ ਹੈ ਵੀ ਸਾਡੀ ਮੰਗ ਬਣਦੀ ਹੈ ਇਹ ਵੀ ਦੂਸਰੀ FIR ਦਰਜ ਕਰੋ ਉਸ ਤੇ ਤੇ ਗ੍ਰਿਫਤਾਰੀ ਪਾਓ, ਸਾਡਾ ਸਮਾਨ ਬਰਾਮਦ ਕਰਾਓ, ਕਿਉਂਕਿ ਟਰਾਲੀਆਂ ਦੇ ਵਿੱਚ ਸਾਡਾ ਸਮਾਨ ਸੀ ਸ਼ੰਭੂ ਮੋਰਚੇ ਦੇ ਵਿੱਚ, ਜਿਹਦੇ ਵਿੱਚ ਸਾਡੇ ਕੂਲਰ, ਫਰਿੱਜ, ACR ਵਗੈਰਾ ਬਹੁਤ ਕੁਝ ਲੱਗਿਆ ਹੋਇਆ ਸੀ।
ਫਿਰ ਕੱਲੀਆਂ ਟਰਾਲੀਆਂ ਨਹੀਂ ਜੀ, ਸਮਾਨ ਹੋਰ ਵੀ ਆਇਆ ਹੋਊ?
ਬਹੁਤ ਕੁਝ ਆਇਆ ਹੈ। ਜਾਣੀ ਅਸੀਂ ਕਹਿ ਸਕਦੇ ਹਾਂ ਵੀ 3 ਕਰੋੜ 77 ਲੱਖ 848 ਰੁਪਈਆਂ ਦਾ ਜਿਹੜਾ ਸਾਡਾ ਸਮਾਨ ਹੈ ਉਹ ਚੋਰੀ ਕੀਤਾ ਗਿਆ ਸ਼ੰਭੂ ਤੋਂ, ਸਿਰਫ ਸ਼ੰਭੂ ਮੋਰਚੇ ਤੋਂ ਅਸੀਂ ਇਹ ਮਹਿਸੂਸ ਕਰਦੇ ਹਾਂ ਵੀ ਜੇ ਨਾਭੇ ਦੇ ਵਿੱਚ ਇਹ ਕੁਛ ਆ ਸਕਦਾ ਹੈ ਤਾਂ ਇਹ ਇੱਕ ਪਲੈਨਿੰਗ ਦੇ ਇੱਕ ਸਾਜ਼ਿਸ਼ ਦੇ ਤਹਿਤ ਆਇਆ ਹੈ।
ਜੀ।
ਜਾਣੀ ਹੁਣ ਉਹ ਪੰਕਜ ਪੱਪੂ ਨੂੰ ਸਾਰਾ ਪਤਾ ਹੈ ਵੀ ਬਾਕੀ ਸਮਾਨ ਕਿੱਥੇ ਹੈ, ਕਿਹਦੇ ਲਵੇ ਹੈ। ਅਸੀਂ ਤਾਂ ਮੰਗ ਕਰਦੇ ਹਾਂ ਸਰਕਾਰ ਦੇ ਕੋਲੋਂ, ਜੇ ਕਾਨੂੰਨ ਨਿਰਪੱਖ ਹੈ ਇੱਥੇ ਦਾ, ਤਾਂ ਪੰਕਜ ਪੱਪੂ ਦੀ ਗ੍ਰਿਫਤਾਰੀ ਪਾ ਕੇ ਉਹਦੀ ਤਫਤੀਸ਼ ਕੀਤੀ ਜਾਵੇ ਤੇ ਟੋਟਲ ਸਮਾਨ ਹੈ ਜਿਹੜਾ ਸਾਡਾ ਉਹ ਬਰਾਮਦ ਕਰਵਾਇਆ ਜਾਵੇ।
ਵਿਧਾਇਕ ਕਹਿ ਰਹੇ ਨੇ ਜੀ ਇੱਥੋਂ ਦੇ, ਕਹਿੰਦੇ ਜੋ ਵੀ ਦੋਸ਼ੀ ਆ ਉਹਦੇ ਤੇ ਕਾਰਵਾਈ ਹੋਊਗੀ, ਅਸੀਂ ਕਿਸਾਨਾਂ ਦੇ ਨਾਲ ਆ, ਮੋਢੇ ਨਾਲ ਮੋਢਾ ਲਾ ਕੇ ਖੜੇ ਆ।
ਦੇਖੋ, ਠੀਕ ਹੈ, ਅਸੀਂ ਤਾਂ ਤਾਂ ਮੰਨਾਂਗੇ, ਵਿਧਾਇਕ ਸਾਹਿਬ ਜੇ ਇਹ ਗੱਲ ਕਹਿ ਰਹੇ ਆ, ਅਸੀਂ ਤਾਂ ਮੰਨਾਂਗੇ ਨਾ ਜੇ ਸੱਚਮੁੱਚ ਉਹ ਕਿਸਾਨਾਂ ਨਾਲ ਖੜਨਗੇ। ਜੇ ਉਹ ਕਿਸਾਨਾਂ ਨਾਲ ਖੜੇ ਆ ਤਾਂ ਫਿਰ ਪੰਕਜ ਪੱਪੂ ਦੀ ਗ੍ਰਿਫਤਾਰੀ ਕਰਵਾਉਣੀ ਚਾਹੀਦੀ ਹੈ ਉਹਨਾਂ ਨੂੰ, ਉਹਨਾਂ ਦੀ ਸਰਕਾਰ ਹੈ।
ਕਹਿੰਦੇ ਜੀ ਜ਼ਮਾਨਤ ਹੋ ਗਈ, ਹੁਣ ਕੋਰਟ ਦੇ ਅੱਗੇ ਤਾਂ ਕਿਸੇ ਦਾ ਬਸ ਨਹੀਂ ਚੱਲਦਾ।
ਨਹੀਂ, ਅਜੇ ਤਾਂ FIR ਹੋਰ ਬਣਨੀ ਹੈ ਇੱਕ, ਅਸੀਂ ਤਾਂ ਮੰਗ ਕਰ ਰਹੇ ਹਾਂ FIR ਕਰਕੇ।
ਅੱਛਾ, ਹੋਰ ਕਰਾਉਣੀ ਹੈ ਜੀ?
ਹਾਂਜੀ, ਕਿਉਂਕਿ ਸਾਡੀ ਟਰਾਲੀਆਂ ਹੋਰ ਵੀ ਹੈ ਜੀ, ਸਾਡੀ ਟਰਾਲੀ ਇੱਕ ਹੋਰ ਖੜੀ ਹੈ, ਉਹਦੇ ਵੱਲੋਂ ਐਪਲੀਕੇਸ਼ਨ ਆਈ ਹੋਈ ਹੈ, ਅਸੀਂ ਉਹਦੇ ਸੰਬੰਧ 'ਚ ਹੀ ਕਹਿ ਰਹੇ ਹਾਂ ਅਸੀਂ ਵੀ ਗ੍ਰਿਫਤਾਰੀ ਪਾਓ ਪੰਕਜ ਪੱਪੂ ਦੀ, ਨਵੀਂ FIR ਹੋਰ ਦਰਜ ਕਰੋ ਇੱਕ ਠੀਕ ਹੈ, ਇੱਕ ਟਰਾਲੀ ਉਹਦੇ ਜਿਹੜਾ ਦੋ ਟਰਾਲੀਆਂ ਦਾ ਸਮਾਨ ਬਰਾਮਦ ਹੋ ਗਿਆ, ਬਾਕੀ ਜਿਹੜੀਆਂ ਹੋਰ ਟਰਾਲੀਆਂ ਉਹ ਹੈਨਾ, ਉਹਨਾਂ ਵਾਸਤੇ ਅਸੀਂ ਮੰਗ ਕਰ ਰਹੇ ਹਾਂ ਵੀ ਇਹ ਬਰਾਮਦ ਵੀ ਕਰਾਉਣਾ ਸਮਾਨ, ਉਹਦੀ FIR ਨਵੀਂ ਦਰਜ ਕਰੇ, ਜੇ ਪਹਿਲੀ ਚ ਕੋਰਟ ਨੇ ਜ਼ਮਾਨਤ ਦੇਤੀ ਤੇ ਉਹਦੀ ਗ੍ਰਿਫਤਾਰੀ ਪਾਵੇ।
ਜੀ। ਜੀ।
ਅਸੀਂ ਇਹ ਕਹਿ ਰਹੇ ਹਾਂ ਵੀ ਅਸਲ ਦੇ ਵਿੱਚ ਤਫਤੀਸ਼ ਕਰੇ ਪੰਜਾਬ ਪੁਲਿਸ, ਜਿਹੜੀ ਉਹਨੂੰ ਬਚਾਉਣ ਤੇ ਲੱਗੀ ਹੋਈ ਤੇ ਹੁਣ ਤੱਕ। ਉਹ ਸਾਡੀ ਮੰਗ ਹੈ। ਜਿਹੜਾ ਤੁਸੀਂ ਕਹਿੰਦੇ ਸੀ ਵੀ ਲੋਕ ਡਰ ਜਾਂਦੇ ਆ ਵੀ ਆਉਣੇ ਨਹੀਂ ਬਾਹਰ ਨਿਕਲ ਕੇ, ਸ਼ੰਭੂ ਤੇ ਮਾਰ ਪੈ ਗਈ, ਜਾਣੀ ਡਰਦੇ ਤਾਂ ਚੋਰ ਹੁੰਦੇ ਆ। ਅਸੀਂ ਮਿਹਨਤ ਕਰਨ ਵਾਲੇ ਗੁਰੂ ਨਾਨਕ ਦੇ ਕਿਰਤੀ ਲਾਲੋਂ ਆ, ਅਸੀਂ ਨਹੀਂ ਕਦੇ ਕਿਸੇ ਤੋਂ ਡਰਦੇ। ਡਰਦੇ ਹੋਣਗੇ ਇੱਥੇ ਜਿਹੜੇ ਲੁੱਟੇ ਆ ਸਾਨੂੰ, 70 ਸਾਲ ਹੋ ਗਏ ਜਿਨ੍ਹਾਂ ਨੂੰ ਲੁੱਟਦਿਆਂ ਨੂੰ, ਬਦਲ ਬਦਲ ਕੇ ਲੁੱਟਦੇ ਆ। ਆਹ ਪ੍ਰਸ਼ਾਸਨ ਡਰਦਾ ਹੋਊਗਾ, ਪੁਲਿਸ ਪ੍ਰਸ਼ਾਸਨ ਹੈ, ਸਿਵਲ ਪ੍ਰਸ਼ਾਸਨ ਹੈ, ਜਿਹੜੇ ਨਿੱਤ ਦਿਹਾੜੇ ਸਾਡੀਆਂ ਜੇਬਾਂ ਕੱਟਦੇ ਆ, ਰਿਸ਼ਵਤਾਂ ਲੈਂਦੇ ਆ, ਇਹ ਡਰਦੇ ਹੋਣੇ। ਕਿਸਾਨ ਕਦੇ ਨਹੀਂ ਡਰਦੇ, ਨਾ ਇਹ ਹੋਇਆ, ਲੋਕ ਕਦੇ ਨਹੀਂ ਡਰਦੇ ਹੁੰਦੇ।
ਜੇ ਇੱਥੇ ਪ੍ਰਸ਼ਾਸਨ ਧੱਕਾ ਕਰਦਾ ਜੀ ਕੋਈ?
ਕਰੇ, ਅਸੀਂ ਕਹਿੰਦੇ ਜੰਮ ਜੰਮ ਕੇ ਕਰੇ, ਅਸੀਂ ਹਰ ਧੱਕੇ ਦਾ ਮੂੰਹ ਤੋੜ ਜਵਾਬ ਦੇਵਾਂਗੇ, ਕਿਉਂਕਿ ਸਮਾਂ ਹਾਲਾਤ ਇੱਕੋ ਜਿਹੇ ਨਹੀਂ ਰਹਿੰਦੇ ਹੁੰਦੇ। ਸਾਨੂੰ ਜੇਲ੍ਹਾਂ 'ਚ ਤੁੰਨ ਕੇ ਦੇਖ ਲਿਆ, ਸਾਡੇ ਤੇ ਜ਼ਬਰ ਕਰਕੇ ਦੇਖ ਲਿਆ, ਅਸੀਂ ਫੇਰ ਵੀ ਲਲਕਾਰੇ ਮਾਰਦੇ ਹਾਂ, ਹੁਣ ਵੀ ਮਾਰਾਂਗੇ। ਜਿੰਨਾ ਜ਼ਬਰ ਕਰਨਾ ਸਰਕਾਰ ਨੇ ਕਰੇ, ਅਸੀਂ ਜਿੰਨਾ ਜ਼ਬਰ ਕਰਨਗੇ ਓਨੇ ਦੂਣ ਸਵਾਏ ਹੋ ਕੇ ਨਿਤਰਾਂਗੇ।
ਜੀ, ਹੋਰ ਵੀ ਕਿਸਾਨ ਨੇ। ਕੀ ਨਾਮ ਹੈ ਜੀ?
ਮੈਂ ਪਰਵਿੰਦਰ ਸਿੰਘ ਬਾਬਰਪੁਰ, BKU ਏਕਤਾ ਆਜ਼ਾਦ ਤੋਂ।
ਬਾਈ ਜੀ, ਧਰਨਾ ਲੱਗ ਰਿਹਾ ਹੈ, ਪ੍ਰਸ਼ਾਸਨ ਕਹਿ ਰਿਹਾ ਹੈ ਕਿ ਕਾਰਵਾਈ ਕਰ ਦਿੱਤੀ ਗਈ ਆ। ਇਹ ਮੰਗ ਨੂੰ ਕਿਸ ਤਰ੍ਹਾਂ ਦੇਖਦੇ ਹੋ ਪ੍ਰਸ਼ਾਸਨ ਦੀ ਇਸ ਗੱਲ ਨੂੰ?
ਨਹੀਂ ਦੇਖੋ, ਜਿਹੜੀ ਕਾਰਵਾਈ ਆ ਉਹ ਪ੍ਰੋਪਰ ਨਹੀਂ ਹੋਈ, ਕਿਉਂਕਿ ਇਹਦੇ 'ਚ ਜਿਹੜੀ ਕਹਿ ਲਈਏ ਆਪਾਂ ਜਿਹੜੀ ਮੌਕੇ ਦੀ ਸਰਕਾਰ ਹੁੰਦੀ ਹੈਗੀ, ਉਹਦਾ ਹਮੇਸ਼ਾ ਹੀ ਦਬਾਅ ਹੁੰਦਾ ਪ੍ਰਸ਼ਾਸਨ ਤੇ। ਸੋ ਇੱਥੇ ਮਿਲੀ ਭੁਗਤ ਪੂਰੀ ਪ੍ਰਸ਼ਾਸਨ ਦੀ ਜਿਹੜੀ ਸਾਹਮਣੇ ਆਈ ਆ, ਕਿਉਂਕਿ 22 ਤਰੀਕ ਨੂੰ ਆਪਾਂ ਇਹ ਧਰਨਾ ਲੱਗਦਾ, ਉਹਦੇ ਅੰਦਰੋਂ ਬਰਾਮਦਗੀ ਹੁੰਦੀ ਆ ਸਮਾਨ ਦੀ, 4 ਤਰੀਕ ਨੂੰ ਬੰਦਾ ਜ਼ਮਾਨਤ ਲੈਂਦਾ, 12 ਦਿਨ ਇਹਨਾਂ ਦੀ ਸ਼ਹਿ ਦੇ ਹੇਠਾਂ ਉਹ ਇੱਥੇ ਫਿਰਦਾ ਰਿਹਾ ਬੰਦਾ।
ਪ੍ਰਸ਼ਾਸਨ ਦੀ ਸਹਿ ਸੀ?
ਬਿਲਕੁਲ ਜੀ, ਇਹਨਾਂ ਦੀ ਸ਼ਹਿ ਦੇ ਨਾਲੇ ਹੋਇਆ, ਕੋਈ ਗ੍ਰਿਫਤਾਰੀ ਨਹੀਂ ਉਹਦੀ ਪਾਈ। ਜਦ ਕਿ ਗ੍ਰਿਫਤਾਰੀ ਪਾ ਕੇ ਇਨਵੈਸਟੀਗੇਸ਼ਨ ਅੱਗੇ ਜੇ ਕਰਦੇ ਤਾਂ ਬਾਕੀ ਸਮਾਨ ਵੀ ਬਰਾਮਦ ਹੁੰਦਾ। ਇਹ ਇਕੱਲਾ ਪੱਪੂ ਨਹੀਂ ਲੈ ਕੇ ਆਇਆ, ਪੱਪੂ ਦੇ ਨਾਲ ਹੋਰ ਵੀ ਜਿਹੜੇ ਝਾੜੂ ਵਾਲੇ ਵਰਕਰ ਵੀ ਨੇ, ਦੇਵਮਾਨ ਦੀ ਸ਼ਹਿ ਤੇ ਪੂਰਾ ਹੋਇਆ ਇਹ ਕੰਮ। ਇਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਵੀ ਇਹਦੀ ਪੂਰੀ ਛਾਣਬੀਨ ਹੋ ਕੇ, ਇਨਵੈਸਟੀਗੇਸ਼ਨ ਹੋ ਕੇ, ਜਿਹੜੇ ਬਾਕੀ ਹੋਰ ਵੀ ਨਾਲ ਝਾੜੂ ਵਾਲੇ ਵਰਕਰ ਇਹਨਾਂ ਦੇ ਵਿੱਚ ਸ਼ਾਮਲ ਨੇ, ਜਿੱਥੇ ਤੱਕ ਵੀ ਜਿੰਨਾ ਵੀ ਸਾਡਾ ਸਮਾਨ ਇੱਥੇ ਪਿਆ, ਸੋ ਸਾਡੇ ਵੀ ਧਿਆਨ ਦੇ ਵਿੱਚ ਹੈ। ਸੋ ਅਸੀਂ ਚਾਹੁੰਦੇ ਹਾਂ ਵੀ ਉਹਦੀ ਪ੍ਰੋਪਰ ਜਿਹੜੀ ਜਾਣਕਾਰੀ ਆ ਉਹ ਸਾਨੂੰ ਦੇ ਕੇ ਬਣਦੀ ਕਾਰਵਾਈ ਆ ਜਿਹੜੀ ਇਹਨਾਂ ਤੇ ਕੀਤੀ ਜਾਵੇ।
ਪਰ ਪੱਪੂ ਨੇ ਵੀ ਜੀ ਇਨਕੁਆਇਰੀ ਲਗਾ ਦਿੱਤੀ ਗਈ ਆ, ਕਹਿੰਦਾ ਮੈਂ ਤਾਂ ਇਹ ਕਬਾੜੀਏ ਤੋਂ ਲੈ ਕੇ ਆਇਆ, ਮੈਨੂੰ ਨਹੀਂ ਪਤਾ ਵੀ ਕਿਹਦਾ ਹੈ।
ਨਹੀਂ ਚਲੋ, ਇਹਦੇ 'ਚ ਦੇਖੀਏ ਵੀ ਚੋਰ ਕਦੇ ਆਪਦੇ ਆਪ ਨੂੰ ਚੋਰ ਕਹਿੰਦਾ ਹੁੰਦਾ? ਉਹ ਤਾਂ ਹਮੇਸ਼ਾ ਹੀ ਆਪਦੇ ਆਪ ਨੂੰ ਕਹਿੰਦਾ ਵੀ ਮੈਂ ਤਾਂ ਸੱਚਾ। ਇਸ ਕਰਕੇ ਵੀ ਇਹ ਲੋਕਾਂ ਨੂੰ ਪਤਾ ਹੈ, ਕਿਉਂਕਿ ਜੋ ਸਮਾਨ ਬਰਾਮਦ ਹੋਇਆ ਇਹਦੇ ਤੋਂ ਭੱਜ ਨਹੀਂ ਸਕਦਾ। ਸੋ ਟਰਾਲੀਆਂ ਵੀ ਹੋਰ ਵੀ ਬੀੜ ਦੇ ਵਿੱਚ ਵੀ ਟਰਾਲੀ ਮਿਲੀ ਆ, ਜੋ ਹਫੜਾ ਦਫੜੀ ਦੇ ਵਿੱਚ ਜਲਦੀ ਤੋਂ ਜਲਦੀ ਬਾਹਰ ਕੱਢੀ ਗਈ ਆ। ਹੋਰ ਵੀ ਸਮਾਨ ਅਜੇ ਟਰੈਕਟਰ ਤੱਕ ਵੀ ਖੜੇ ਨੇਗੇ, ਏਸੀ ਤੱਕ ਵੀ ਲੋਕਾਂ ਦੇ ਘਰਾਂ ਦੇ ਵਿੱਚ।
ਧਿਆਨ ਚ ਹੈ ਜੀ ਤੁਹਾਡੇ?
ਹਾਂਜੀ ਹਾਂ, ਸਾਡੇ ਪੂਰਾ ਧਿਆਨ ਦੇ ਵਿੱਚ ਹੈ। ਖੁਦ MLA ਸਾਹਿਬ ਦੇ ਸਾਰਾ ਕੁਝ ਧਿਆਨ ਦੇ ਵਿੱਚ ਹੈ, ਪਰ ਉਹ ਜਾਣਬੁੱਝ ਕੇ ਚੀਜ਼ ਤੋਂ ਪੱਲਾ ਝਾੜਦੇ ਨੇ। ਇਸ ਕਰਕੇ ਉਹ ਸਿਰਫ ਗੱਲਾਂ ਬਾਤਾਂ ਨਾਲ ਇਸ ਕਰਕੇ ਸਾਰ ਰਹੇ ਨੇ ਕਿਉਂਕਿ ਉਹਨਾਂ ਨੂੰ ਪਤਾ ਹੈ ਜੇ ਪੰਕਜ ਮੂੰਹ ਖੋਲਦਾ ਹੈ ਤਾਂ ਉਹਨਾਂ ਦੇ ਨੀਚੇ ਵਾਲੇ ਵਰਕਰ ਤੋਂ ਲੈ ਕੇ MLA ਸਾਹਿਬ ਸਾਰੇ ਨੰਗੇ ਹੁੰਦੇ ਨੇ।
ਜੀ, ਸੋ ਵੱਡੇ ਸਵਾਲ ਨੇ ਜਿਹੜੇ ਉਹ ਖੜੇ ਹੋ ਰਹੇ ਨੇ ਪੰਕਜ ਪੱਪੂ ਅਤੇ ਆਮ ਆਦਮੀ ਪਾਰਟੀ ਤੇ। ਸੋ ਤੁਸੀਂ ਦੇਖ ਰਹੇ ਹੋ ਧਰਨੇ ਦੀਆਂ ਤਿਆਰੀਆਂ ਹੋ ਚੁੱਕੀਆਂ ਨੇ, ਕਿਸਾਨ ਪਹੁੰਚਣੇ ਸਟਾਰਟ ਹੋ ਗਏ ਨੇ।
ਇਕੱਠ ਨੇ ਜਿਹੜੇ ਉਹ ਹੋਣ ਲੱਗ ਗਏ ਨੇ। ਫਿਲਹਾਲ ਅੱਗੇ ਦੀ ਕੀ ਰੂਪਰੇਖਾ ਹੁੰਦੀ ਆ, ਅੱਗੇ ਕੀ ਬਣਦਾ ਏ, ਕੀ ਪ੍ਰਸ਼ਾਸਨ ਕਾਰਵਾਈ ਕਰਦਾ ਏ ਜਾਂ ਕੀ ਹੁੰਦਾ ਏ, ਉਹ ਤਾਂ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਸੁਖਵੀਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਨਾਭਾ।